ਜਿਵੇਂ ਕਹਿੰਦੇ ਹੁੰਦੇ ਨਾ, ਜੇ ਆਪਾਂ ਦਾਨ ਕਰੀਏ ਤਾਂ ਗਾਈ ਦਾ ਨਹੀਂ ਹੁੰਦਾ, ਜੇ ਦਾਨ ਆਪਾਂ ਕਰੀਏ ਤਾਂ ਦੱਸੀ ਦਾ ਨਹੀਂ ਹੁੰਦਾ। ਜਾਣੀ ਕਿ ਇੱਧਰ ਸੱਜੇ ਹੱਥ ਨਾਲ ਦਾਨ ਕਰੀਏ ਤਾਂ ਖੱਬੇ ਹੱਥ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ। ਇੱਕ ਬੰਦਾ ਬਾਬਾ ਬਜਰੰਗ ਬਲੀ ਦੇ ਮੰਦਿਰ ਦੇ ਵਿੱਚ ਜਾਇਆ ਕਰੇ ਤੇ ਉਹ ਹਰ ਮੰਗਲਵਾਰ ਪੰਜ ਕਿਲੋ ਲੱਡੂ ਲੈ ਕੇ ਜਾਵੇ ਤੇ ਲੱਡੂ ਵੰਡ ਕੇ ਆਇਆ ਕਰੇ। ਉਹਨੂੰ ਦੋ ਤਿੰਨ ਸਾਲ ਹੋ ਗਏ ਸੀ ਲੱਡੂ ਵੰਡਦੇ ਨੂੰ। ਜਦੋਂ ਵੀ ਮੰਗਲਵਾਰ ਆਇਆ ਕਰੇ, ਉਹਨੇ ਪੰਜ ਕਿਲੋ ਲੱਡੂ ਵੰਡਣੇ ਹੀ ਵੰਡਣੇ। ਤੇ ਉਹਨੂੰ ਆਪਦੇ ਮਨ ਦੇ ਵਿੱਚ ਐਂ ਜੇ ਹੋਣ ਲੱਗ ਗਿਆ ਵੀ ਮੈਥੋਂ ਵੱਡਾ ਦਾਨੀ ਤਾਂ ਕੋਈ ਹੈ ਹੀ ਨਹੀਂ। ਜਦੋਂ ਉਹ ਮੰਦਿਰ ਦੇ ਵਿੱਚ ਜਾਇਆ ਕਰੇ, ਜਦੋਂ ਆਰਤੀ ਹੋਇਆ ਕਰੇ, ਉਦੋਂ ਬਾਅਦ ਉਹਨੂੰ ਭੋਗ ਲਵਾ ਕੇ ਉਹਦੇ ਲੱਡੂ ਵੰਡਿਆ ਕਰਨਾ। ਤੇ ਉਹਨੂੰ ਐਂ ਹੋ ਗਿਆ ਵੀ ਨਾਲੇ ਪੁਜਾਰੀ ਮੈਨੂੰ ਉਡੀਕਦਾ ਵੀ ਜਿੰਨਾ ਚਿਰ ਮੈਂ ਲੱਡੂ ਲੈ ਕੇ ਨਹੀਂ ਆਉਂਦਾ ਉਨਾ ਚਿਰ ਆਰਤੀ ਨਹੀਂ ਹੁੰਦੀ, ਤੇ ਉਦੋਂ ਬਾਅਦ ਮੇਰੇ ਲੱਡੂਆਂ ਦਾ ਹੀ ਭੋਗ ਲੱਗਦਾ। ਤੇ ਉਹਨੂੰ ਹੰਕਾਰ ਜਿਹਾ ਹੋਣ ਲੱਗ ਗਿਆ। ਇੱਕ ਦਿਨ ਉਹ ਆਪਦੇ ਛੋਟੇ ਬੱਚੇ ਨੂੰ ਵੀ ਲੈ ਕੇ ਮੰਦਿਰ ਦੇ ਵਿੱਚ ਗਿਆ ਤੇ ਲੱਡੂ ਵੀ ਲੈ ਕੇ ਗਿਆ। ਆਰਤੀ ਹੋਈ, ਪੰਡਤ ਜੀ ਨੇ ਸਾਰੇ ਲੱਡੂ ਵੰਡੇ। ਲੱਡੂ ਵੰਡ ਕੇ ਜਦੋਂ ਉਹ ਮੰਦਿਰ ਦੇ ਵਿੱਚੋਂ ਬਾਹਰੋਂ ਆਇਆ ਤਾਂ ਬਾਹਰ ਇੱਕ ਗੁਬਾਰਿਆਂ ਵਾਲਾ ਗੁਬਾਰੇ ਵੇਚੀ ਜਾਂਦਾ ਸੀ। ਤਾਂ ਉਹਦਾ ਬੱਚਾ ਰੋਣ ਲੱਗ ਗਿਆ, ਕਹਿੰਦਾ, ਪਾਪਾ ਮੈਨੂੰ ਇੱਕ ਗੁਬਾਰਾ ਦਵਾਓ। ਤਾਂ ਜਦੋਂ ਉਹਨੇ ਦੇਖਿਆ ਉਹਦੇ ਲਈ ਪਰਸ ਨਹੀਂ ਸੀ, ਪਰਸ ਉਹ ਘਰੇ ਭੁੱਲ ਆਇਆ ਸੀ। ਤਾਂ ਉਹ ਬੱਚਾ ਜਿੱਦ ਕਰਨ ਲੱਗ ਗਿਆ, ਰੋਣ ਲੱਗ ਗਿਆ, ਕਹਿੰਦਾ ਨਹੀਂ ਮੈਂ ਤਾਂ ਲੈਣਾ। ਬੱਚਿਆਂ ਦੀ ਆਦਤ ਹੁੰਦੀ ਹੈ, ਜੇ ਨਾ ਮਿਲੇ ਲੇਟਣ ਲੱਗ ਜਾਂਦੇ ਨੇ। ਉਹ ਲੇਟਣ ਲੱਗ ਗਿਆ ਤਾਂ ਉਹਨੇ ਉਹ ਬੱਚੇ ਦੇ ਕੰਨ 'ਤੇ ਮਾਰਿਆ। ਗੁਬਾਰੇ ਵਾਲਾ ਸਾਹਮਣੇ ਦੇਖੀ ਜਾਂਦਾ ਸੀ। ਗੁਬਾਰੇ ਵਾਲੇ ਨੇ ਸੋਚਿਆ ਵੀ ਉਹ ਬੱਚਾ ਗੁਬਾਰਾ ਮੰਗ ਰਿਹਾ ਤੇ ਇਹਨੇ ਉਹਦੇ ਕੰਨ 'ਤੇ ਮਾਰਿਆ। ਤਾਂ ਉਹ ਗੁਬਾਰੇ ਵਾਲੇ ਨੇ ਇੱਕ ਗੁਬਾਰਾ ਤੋੜਿਆ ਤੇ ਬੱਚੇ ਨੂੰ ਲਿਆ ਕੇ ਫੜਾਤਾ। ਉਹ ਗੁਬਾਰੇ ਵਾਲੇ ਨੂੰ ਕਹਿੰਦਾ ਕਹਿੰਦਾ ਤੈਂ ਕਾਹਤੋਂ ਫੜਾਇਆ? ਕਹਿੰਦਾ ਮੈਨੂੰ ਇਹ ਬੱਚਾ ਪਿਆਰਾ ਲੱਗਿਆ ਤਾਂ ਕਰਕੇ ਇਹਨੂੰ ਫੜਾਇਆ। ਕਹਿੰਦਾ ਤੈਨੂੰ ਪੈਸੇ ਕੌਣ ਦੇਊ? ਕਹਿੰਦਾ ਮੈਂ ਕਿਹੜਾ ਪੈਸੇ ਮੰਗਦਾ, ਪੈਸੇ ਕੋਈ ਦੇਵੇ ਨਾ ਦੇਵੇ, ਲੇਕਿਨ ਮੈਨੂੰ ਇਹ ਬੱਚਾ ਪਿਆਰਾ ਲੱਗਿਆ ਤਾਂ ਕਰਕੇ ਮੈਂ ਇਹ ਗੁਬਾਰੇ ਇਹ ਬੱਚੇ ਨੂੰ ਦਿੱਤਾ। ਕਹਿੰਦਾ ਮੇਰੀ ਨਾਲੇ ਇਹ ਇੱਕ ਆਦਤ ਹੈ, ਮੈਨੂੰ ਉਹ ਭਗਵਾਨ ਨੇ ਸੇਵਾ ਸੌਂਪੀ ਹੈ ਵੀ ਜੋ ਵੀ ਕੋਈ ਬੱਚਾ ਹੈ ਉਹਨੂੰ ਤਾਂ ਗੁਬਾਰਾ ਫ੍ਰੀ ਦੇਣਾ ਦੇਣਾ ਹਰੇਕ ਬੱਚੇ ਨੂੰ ਹੈ। ਇਹ ਗੱਲ ਸੁਣ ਕੇ ਉਹਦੀ ਹੈਰਾਨ ਰਹਿ ਗਿਆ ਉਹ ਤੇ ਕਹਿਣ ਲੱਗਿਆ, ਮੈਂ ਤਾਂ ਪੰਜ ਕਿਲੋ ਲੱਡੂ ਵੰਡ ਕੇ ਹੀ ਚੌੜਾ ਹੋ ਜਾਂਦਾ ਵੀ ਆਹ ਤਾਂ ਮੇਰੇ ਨਾਲੋਂ ਬਹੁਤ ਵੱਡਾ ਦਾਨੀ ਪਿਆ, ਨਾਲੇ ਗਰੀਬ ਬੰਦਾ ਹੈ, ਵੀ ਹਰੇਕ ਬੱਚੇ ਨੂੰ ਫ੍ਰੀ ਗੁਬਾਰਾ ਦਿੰਦਾ। ਤਾਂ ਫਿਰ ਉਹ ਭੱਜ ਕੇ ਜਾ ਕੇ ਫੇਰ ਮੰਦਰ ਦੇ ਵਿੱਚ ਗਿਆ, ਭਗਵਾਨ ਨੂੰ ਬੇਨਤੀ ਕਰੀ, ਕਹਿੰਦਾ ਭਗਵਾਨ, ਕਹਿੰਦਾ ਅੱਜ ਤੁਸੀਂ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ ਵੀ ਮੈਂ ਮਾੜੀ ਜਿਹੀ ਗੱਲ ਪਿੱਛੇ ਹੰਕਾਰ ਕਰਨ ਲੱਗ ਗਿਆ ਸੀ, ਤਾਂ ਇੱਥੇ ਜਿਹੜੇ ਗਰੀਬ ਬੰਦੇ ਨੇ ਉਹ ਐਦੂੰ ਵੀ ਵੱਡੇ ਦਾਨੀ ਪਏ ਨੇ, ਜਿਹੜਾ ਇੱਕ ਗੁਬਾਰੇ ਵੇਚਣ ਵਾਲਾ ਵਿਚਾਰਾ ਹਰੇਕ ਬੱਚੇ ਨੂੰ ਗੁਬਾਰਾ ਦਿੰਦਾ ਅਤੇ ਬੱਚਿਆਂ ਵਿੱਚ ਦੀ ਤੇਰਾ ਰੂਪ ਦੇਖਦਾ ਅਤੇ ਖੁਸ਼ ਹੁੰਦਾ, ਤਾਂ ਮੈਨੂੰ ਮਾਫ ਕਰ ਦੇ। ਤਾਂ ਇਸ ਕਰਕੇ ਦੋਸਤੋ ਵੀ ਇਹ ਪਤਾ ਨਹੀਂ ਦਾਨੀ ਧੀਂਗ ਤੋਂ ਧੀਂਗ ਪਈ ਹੈ, ਵੱਡੇ ਤੋਂ ਵੱਡੀ ਪਈ ਹੈ, ਅਤੇ ਆਪਾਂ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਦਾਨੀਆਂ ਦਾ ਕੋਈ ਪਤਾ ਨਹੀਂ ਕਿਹੜਾ ਵੱਡਾ ਦਾਨੀ ਹੈ, ਕਿਹੜਾ ਛੋਟਾ ਦਾਨੀ ਹੈ। ਜਿੰਨੀ ਕੁ ਆਪਣੀ ਔਕਾਤ ਹੈ ਉਨੀ ਕੁ ਦਸਵਾਂ ਦਸੌਂਧ ਜ਼ਰੂਰ ਕੱਢਣਾ ਚਾਹੀਦਾ। ਇਹ ਕਹਾਣੀ ਇੰਨੀ ਕੁ ਸੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਇਹ ਵਧੀਆ ਵਧੀਆ ਕਹਾਣੀਆਂ ਸੁਣਨ ਨੂੰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਆ ਕਰੋ ਅਤੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸ ਦਿਆ ਕਰੋ। ਮੇਰੇ ਵੱਲੋਂ ਤੁਸੀਂ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ ਵਿੱਚ ਰਹੋ।